ਸਤਿ ਸ਼੍ਰੀ ਅਕਾਲ ਜੀ, ਮੈਂ ਫੌਜੀ ਬੁਟੀਕ ਮੰਡਾਲੀ ਵੱਲੋਂ। ਅੱਜ ਆਪਾਂ ਨਏ ਡਿਜ਼ਾਈਨਸ ਰੈਡੀ ਕੀਤੇ ਹੈ, ਸੂਟ ਵਰਕ ਕੀਤੇ ਹੈ। ਤੁਹਾਨੂੰ ਡਿਜ਼ਾਈਨਸ ਮੈਂ ਦਿਖਾਉਣ ਜਾ ਰਹੀ ਹਾਂ। ਇਹ ਵੇਖੋ, ਪਹਿਲਾਂ ਤਾਂ ਆਪਾਂ ਵਾਈਟ ਦੇ ਉੱਪਰ ਰੈਡੀ ਕੀਤਾ ਹੈ। ਇਸ ਦੀ ਆਪਾਂ ਨੂੰ ਪਹਿਲਾਂ ਵੀ ਆਪਾਂ ਇਸ ਤਰ੍ਹਾਂ ਦੇ ਰੈਡੀ ਕੀਤੇ ਸੀ, ਇਸ ਦੀ ਬਹੁਤ ਜ਼ਿਆਦਾ ਡਿਮਾਂਡ ਆਈ ਸੀ। ਇਹ ਆਪਣਾ ਫਰੰਟ ਵਰਕ ਹੋ ਗਿਆ ਸਾਰਾ, ਤੁਸੀਂ ਵੇਖ ਸਕਦੇ ਹੋ, ਔਰ ਇੱਧਰ ਆਪਣਾ ਬਾਜੂ ਦਾ ਵਰਕ ਹੋ ਗਿਆ। ਇਹ ਆਪਣਾ ਬਾਜੂ ਦਾ ਵਰਕ ਹੋ ਗਿਆ ਔਰ ਇੱਧਰ ਆਪਣੇ ਪੌਂਚੇ ਵਰਕ ਹੋ ਗਿਆ। ਹਾਂਜੀ, ਇਹ ਸੂਟ ਆਪਾਂ ਰੈਡੀ ਕੀਤਾ ਆ ਰਾਮਟੈਕਸ ਦੇ ਉੱਪਰ। ਇਸ ਦੇ ਵਿੱਚ ਆਪਾਂ ਪਿੰਕ ਕਲਰ ਦੇ ਵਿੱਚ ਵੀ ਰੈਡੀ ਕੀਤਾ। ਇਸ ਨਾਲ ਦੁਪੱਟਾ ਆਪਣਾ ਟਾਈ ਡਾਈ ਦਾ ਹੋਏਗਾ, ਚਨੌਨ ਦਾ ਦੁਪੱਟਾ ਹੋਏਗਾ। ਅਗਰ ਤੁਸੀਂ ਪਿਓਰ ਦਾ ਲਗਵਾਉਣਾ ਹੈ ਤਾਂ ਉਹ ਵੀ ਹੋ ਜਾਏਗਾ। ਵੈਸੇ ਅਸੀਂ ਇਸ ਨਾਲ ਚਨੌਨ ਦਾ ਦੁਪੱਟਾ ਰੈਡੀ ਕੀਤਾ ਆ ਪਿੰਕ ਕਲਰ ਦੇ ਵਿੱਚ, ਔਰ ਆਪਣਾ ਗ੍ਰੀਨ ਕਲਰ ਔਰ ਵਾਈਟ ਕਲਰ ਔਰ ਯੈਲੋ ਕਲਰ, ਚਾਰੋਂ ਕਲਰਸ ਦਾ ਕੰਬਾਈਨ ਹੋ ਕੇ ਦੁਪੱਟਾ ਬਣੇਗਾ। ਇਹ ਵੀ ਤੁਸੀਂ ਵੇਖ ਸਕਦੇ ਹੋ। ਇਹ ਵੀ ਆਪਣਾ ਸੇਮ ਐਜ਼ ਇਹ ਵਾਲਾ ਸੂਟ ਜਿਵੇਂ ਮੈਂ ਤੁਹਾਨੂੰ ਦਿਖਾਇਆ ਸੀ, ਇਸ ਤਰ੍ਹਾਂ ਦਾ। ਤੁਸੀਂ ਵੇਖ ਸਕਦੇ ਹੋ, ਆਪਾਂ ਆਹ ਚਾਰ ਸੂਟ ਰੈਡੀ ਕੀਤੇ ਆ। ਤੁਸੀਂ ਆਰਡਰ ਕਰਨਾ ਹੋਇਆ ਤਾਂ ਸਾਡੇ ਜੋ ਆਪਾਂ ਨੰਬਰ ਮੈਂਸ਼ਨਸ ਕਰਾਂਗੇ ਤਾਂ ਉਹ ਵਾਲੇ ਨੰਬਰ 'ਤੇ ਤੁਸੀਂ ਕਾਲ ਕਰ ਲਿਓ ਸਾਨੂੰ। ਕਈ ਵਾਰ ਸਾਡੇ ਤੋਂ ਰਿਸਪੌਂਸ ਨਹੀਂ ਦਿੱਤਾ ਜਾਂਦਾ ਤਾਂ ਉਸ ਲਈ ਸੌਰੀ, because ਸਾਨੂੰ ਟਾਈਮ ਨਹੀਂ ਲੱਗਦਾ ਹੈਗਾ, ਆਰਡਰ ਜ਼ਿਆਦਾ ਹੁੰਦੇ ਆ। ਬਟ ਕੋਈ ਨਹੀਂ, ਅਸੀਂ ਇੱਕ ਦੋ ਦਿਨ ਦੇ ਵਿੱਚ ਉਸਦਾ ਰਿਪਲਾਈ ਦੇ ਦਿੰਦੇ ਹਾਂ। ਅਦਰਵਾਈਜ਼ ਤੁਸੀਂ ਕਾਲ ਵੀ ਕਰ ਸਕਦੇ ਹੋ ਸਾਨੂੰ। ਨੈਕਸਟ ਆਪਾਂ ਇਹ ਕੀਤਾ ਆ, ਮਸਲੀਨ ਕਾਟਨ ਦੇ ਉੱਪਰ ਸੂਟ ਰੈਡੀ ਕੀਤਾ ਹੈ। ਇਹ ਵੇਖੋ, ਇਹਦਾ ਪੂਰਾ ਫਰੰਟ ਹੈ, ਬਹੁਤ ਸੋਹਣਾ, ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਇਆ ਹੈ। ਕਲਰ ਵੀ ਬਹੁਤ ਪਿਆਰਾ ਹੈ, ਕਲਰ ਕੰਟਰਾਸਟ ਵੀ ਬਹੁਤ ਪਿਆਰਾ ਆ। White, green and red colour the combination ਕਰਕੇ ਆਪਾਂ ਇਸ ਤਰ੍ਹਾਂ ਦਾ ਸੂਟ ਰੈਡੀ ਕੀਤਾ ਹੈ। ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਪਿਆਰਾ ਲੱਗਦਾ ਇਹ ਸੂਟ ਵੀਅਰ ਕੀਤਾ ਹੋਇਆ। ਇਸ ਨਾਲ ਵੀ ਆਪਾਂ ਟਾਈ ਡਾਈ ਦੁਪੱਟਾ ਕਰਾਂਗੇ। ਅਗਰ ਤੁਸੀਂ ਜੋ ਵੀ ਤਰ੍ਹਾਂ ਦਾ ਦੁਪੱਟਾ ਕਸਟਮਾਈਜ਼ ਕਰਵਾਉਣਾ ਹੈ, ਸਾਨੂੰ ਬਸ ਕਹਿ ਦੇਣਾ ਕਿ ਆਪਾਂ ਇਸ ਤਰ੍ਹਾਂ ਦਾ ਦੁਪੱਟਾ ਕਸਟਮਾਈਜ਼ ਕਰਾਉਣਾ ਹੈ, then ਆਪਾਂ ਉਸੇ ਤਰ੍ਹਾਂ ਦਾ ਤੁਹਾਨੂੰ ਦੁਪੱਟਾ ਹੈ ਜੋ ਉਹ ਕਸਟਮਾਈਜ਼ ਕਰਕੇ ਦੇ ਦਾਂਗੇ ਜੀ। ਨੈਕਸਟ ਆਪਾਂ ਰੈਡੀ ਕੀਤਾ ਹੈ ਇਹ ਵਾਲਾ ਬਹੁਤ ਹੀ ਪਿਆਰਾ ਆਰਟੀਕਲ ਹੈ। ਇਹ ਦੇਖੋ ਤੁਸੀਂ, ਬਰਾਊਨ ਕਲਰ ਦੇ ਉੱਪਰ white and baby pink colour the contrast. ਇਸੇ ਤਰ੍ਹਾਂ ਦਾ ਦੁਪੱਟਾ ਨਾਲ ਆ ਜਾਏਗਾ। ਅਗਰ ਟਾਈ ਡਾਈ ਦਾ ਕਰਵਾਉਣਾ ਹੈ ਤਾਂ ਟਾਈ ਡਾਈ ਦਾ ਵੀ ਆ ਜਾਏਗਾ, ਅਗਰ ਪਿਓਰ ਦਾ ਕਰਵਾਉਣਾ ਹੈ ਸਿੰਪਲ ਸਿੰਗਲ ਸ਼ੇਡ ਦੇ ਵਿੱਚ, ਉਹ ਵੀ ਆ ਜਾਏਗਾ। ਐਂਡ ਬਾਕੀ ਤੁਸੀਂ ਅਗਰ ਕੋਟਾ ਡੋਰੀਆ ਦਾ ਲਗਵਾਉਣਾ, ਉਹ ਵੀ ਆ ਜਾਏਗਾ। ਇਹ ਆਪਣਾ ਜੋ ਸਟੱਫ ਹੈ, ਤੁਸੀਂ ਵੇਖ ਸਕਦੇ ਹੋ, ਐਸਕੇ ਪ੍ਰੀਮੀਅਮ ਮਹਿਕ ਦੀ ਕਾਟਨ ਦੇ ਵਿੱਚ ਹੈ, ਪ੍ਰੀਮੀਅਮ ਕੁਆਲਿਟੀ ਦੇ ਵਿੱਚ ਇਹਦਾ ਸਟੱਫ ਹੈ ਜੀ। ਇਹ ਇਹਦੇ ਪੌਂਚੇ ਵਰਕ ਆ ਗਈ ਔਰ ਇਹਦੇ ਤੁਸੀਂ ਵੇਖ ਸਕਦੇ ਹੋ, ਪੌਂਚੇ ਵੀ ਵਰਕ ਆ ਗਈ ਔਰ ਬਾਜੂ ਵੀ ਵਰਕ ਕੀਤੀ ਹੈ। ਬਹੁਤ ਹੀ ਪਿਆਰਾ ਸੂਟ ਬਣਦਾ ਹੈ ਇਹ ਵਾਲਾ ਵੀ। ਨੈਕਸਟ ਆਪਾਂ ਕੀਤਾ ਆ ਲਵੈਂਡਰ ਕਲਰ ਦੇ ਵਿੱਚ ਕ੍ਰਸ਼ ਕਾਟਨ ਉੱਪਰ ਸੂਟ ਰੈਡੀ। ਇਹ ਵੀ ਤੁਸੀਂ ਵੇਖ ਸਕਦੇ ਹੋ, ਐਸਕੇ ਦੀ ਕਾਟਨ ਦੇ ਉੱਪਰ ਰੈਡੀ ਕੀਤਾ ਆ, ਕ੍ਰਸ਼ ਕਾਟਨ ਦੇ ਉੱਪਰ। ਇਹ ਸਾਰਾ ਆਪਣੀ ਫਰੰਟ ਆ ਗਈ। ਇਹ ਵੀ ਬਹੁਤ ਪਿਆਰਾ ਆਰਟੀਕਲ ਹੈ, ਬਹੁਤ ਸੋਹਣਾ ਲੱਗਦਾ ਹੈ ਵੀਅਰ ਕੀਤਾ ਹੋਇਆ।
ਇਹਦੇ ਵਿੱਚ ਆਪਾਂ ਰੈਡੀ ਕੀਤਾ ਆ green colour and yellow colour the contrast. Sorry front ਤੇ ਵਰਕ ਹੈ। ਅਗਰ ਤੁਸੀਂ ਜਿਵੇਂ ਇਹ ਵਾਲਾ, ਇਹਦੇ ਵਿੱਚ ਆਪਣੇ ਕੋਲੇ ਲੈਮਨ ਕਲਰ ਵੀ ਰੈਡੀ ਕੀਤਾ ਹੋਇਆ, ਤੁਸੀਂ ਵੇਖ ਸਕਦੇ ਹੋ ਲੈਮਨ ਕਲਰ ਵੀ ਆਪਾਂ ਰੈਡੀ ਕੀਤਾ, ਲਵੈਂਡਰ ਕਲਰ ਵੀ ਹੈ। ਅਗਰ ਤੁਸੀਂ ਇਹ ਵਾਲੇ ਸੂਟ ਆਰਡਰ ਕਰਨੇ ਆ ਤਾਂ ਸਾਨੂੰ। ਨੈਕਸਟ ਆਪਾਂ ਰੈਡੀ ਕੀਤੇ ਆ ਇਹ ਵਾਲੇ ਸੂਟ। ਤੁਸੀਂ ਵੇਖ ਸਕਦੇ ਹੋ ਐਸਕੇ ਦੀ ਮੈਕ ਦੀ ਕਾਟਨ ਦੇ ਉੱਪਰ ਪ੍ਰੀਮੀਅਮ ਕੁਆਲਿਟੀ ਦੀ ਕਾਟਨ ਹੈ। ਤੁਸੀਂ ਵੇਖ ਸਕਦੇ ਹੋ, ਆਹ ਵੇਖੋ, ਪ੍ਰੀਮੀਅਮ ਕੁਆਲਿਟੀ ਦੀ ਕਾਟਨ ਹੈ। ਬਹੁਤ ਹੀ ਪਿਆਰਾ ਕੱਪੜਾ, ਬਹੁਤ ਹੀ ਮੁਲਾਇਮ ਕੱਪੜਾ ਗਰਮੀਆਂ ਦੇ ਵਿੱਚ ਯੂਜ਼ ਕਰਨ ਲਈ। ਲਾਈਨਿੰਗ ਦੀ ਜ਼ਰੂਰਤ ਬਿਲਕੁਲ ਵੀ ਨਹੀਂ ਹੈ। ਔਰਗੈਂਜ਼ਾ ਦਾ ਆਪਾਂ ਨੀਚੇ ਪੈਚ ਲਗਾਇਆ ਔਰ ਆਪਾਂ ਕੰਟਰਾਸਟ ਕਰਕੇ ਇਸ ਤਰ੍ਹਾਂ ਦਾ ਆਪਾਂ ਵਰਕ ਕੀਤਾ ਹੈ। ਇਹ ਸੂਟ ਦਾ ਪ੍ਰਾਈਸ ਹੈ 1200 ਰੁਪੀਸ ਵਿਦ ਦੁਪੱਟਾ। ਇਹ ਆਫਰ ਤੇ ਸੂਟ, ਅਗਰ ਤੁਸੀਂ ਰੈਡੀ ਕਰਵਾਉਣਾ ਆ, then mention numbers ਤੇ ਕਾਲ ਕਰੋ। ਆਹ ਵੇਖੋ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਆਰਟੀਕਲ ਤਿਆਰ ਹੋਇਆ ਹੈ। ਔਰਗੈਂਜ਼ਾ ਦਾ ਪੈਚ ਹੈ ਜੀ ਸਭ ਉੱਪਰ। ਆਹ ਵੇਖੋ, ਔਰਗੈਂਜ਼ਾ ਦਾ ਪੈਚ ਹੈ, ਨੀਚੇ ਆਪਣਾ ਕਟ ਵਰਕ ਕੀਤਾ ਹੋਇਆ ਹੈ। ਇਸ ਤਰ੍ਹਾਂ ਦਾ ਕੰਟਰਾਸਟ ਹੈ। ਔਰ ਇਹ ਹੈਗਾ ਆਪਣਾ ਬੋਟਲ ਗ੍ਰੀਨ ਕਲਰ ਦੇ ਵਿੱਚ, ਤੁਸੀਂ ਵੇਖ ਸਕਦੇ, ਬਹੁਤ ਹੀ ਪਿਆਰਾ ਲੱਗਦਾ ਹੈ ਵੀਅਰ ਕੀਤਾ ਹੋਇਆ, ਬਹੁਤ ਹੀ ਸੋਹਣਾ। ਇਹ ਵਾਲੇ ਜੋ ਕਲਰਸ ਨੇ ਆਪਣੇ ਕੋਲੇ ਤਿੰਨ ਕਲਰਸ ਦੇ ਵਿੱਚ ਅਵੇਲੇਬਲ ਹੈ। ਅਗਰ ਤੁਸੀਂ ਇਹਦੇ ਵਿੱਚ ਹੋਰ ਕੋਈ ਕਲਰ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਬਸ ਕਹਿ ਦੇਣਾ। ਨੈਕਸਟ ਹੈ ਆਪਣੇ ਕੋਲੇ ਮਸਲੀਨ ਕਾਟਨ ਦੇ ਉੱਪਰ ਰੈਡੀ ਕੀਤਾ ਬਹੁਤ ਹੀ ਪਿਆਰਾ ਸੂਟ। ਆ ਵੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਆਪਣੇ ਇਹਦੇ ਵਰਕ ਹੈ ਫਰੰਟ ਸਾਈਡ ਤੇ। ਇੱਧਰ ਹੈਗੇ ਇਹਦੇ ਪੌਂਚੇ ਆ ਕੇ, ਬਾਟਮ ਤੇ ਵਰਕ ਹੋਏਗਾ। ਤੁਸੀਂ ਵੇਖ ਸਕਦੇ ਹੋ ਬਾਟਮ ਤੇ ਵਰਕ ਕੀਤਾ ਹੈ ਆਪਾਂ, ਬਹੁਤ ਸੋਹਣਾ ਕੰਟਰਾਸਟ ਬਣਾਇਆ। ਪਿੰਕ ਕਲਰ, ਸਾਰੇ ਕਲਰਸ ਇਹਦੇ ਵਿੱਚ ਆਪਾਂ ਮਿਕਸ ਕੀਤੇ ਹੈ। ਇਹਦੇ ਨਾਲ ਅਗਰ ਤੁਸੀਂ ਚਨੌਨ ਦਾ ਦੁਪੱਟਾ ਕਰਵਾਉਣਾ ਆ, ਪਿਓਰ ਦਾ ਦੁਪੱਟਾ ਕਰਵਾਉਣਾ, ਉਹ ਆਪਾਂ ਰੈਡੀ ਕਰ ਦਾਂਗੇ। ਸੇਮ ਸਾਰੇ ਕਲਰਸ ਆਪਾਂ ਦੁਪੱਟੇ ਦੇ ਵਿੱਚ ਕਰਕੇ ਟਾਈ ਡਾਈ ਕਰ ਦੇਣਾ ਹੈ ਸੂਟ। ਇਹਦੇ ਵਿੱਚ ਆਪਣੇ ਕੋਲ ਤਿੰਨ ਪੀਸ ਰੈਡੀ ਨੇ। ਤੁਸੀਂ ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰੋ, ਜਲਦੀ ਜਲਦੀ ਆਰਡਰ ਬੁੱਕ ਕਰਵਾਓ ਇਹ ਸੂਟ ਦਾ, because ਸਾਡੇ ਕੋਲੇ ਜਲਦੀ ਹੀ ਜੋ ਕਸਟਮਰਸ ਨੇ ਉਹ ਆਪਣਾ ਆਰਡਰ ਬੁੱਕ ਕਰਵਾ ਦਿੰਦੇ ਨੇ, ਤਾਂ ਫਿਰ ਜੋ ਆਰਟੀਕਲਸ ਨੇ ਉਹ 2-3 ਦਿਨ ਦੇ ਵਿੱਚ ਖਤਮ ਹੋ ਜਾਂਦੇ ਨੇ। ਤੁਸੀਂ ਵੇਖ ਸਕਦੇ ਹੋ ਆਪਣਾ white colour, off white colour ਦੇ ਉੱਪਰ ਇਹ ਬਹੁਤ ਸੋਹਣਾ ਕੰਟਰਾਸਟ ਬਣਿਆ ਹੋਇਆ ਸੂਟ ਦਾ। ਨੈਕਸਟ ਹੈ ਆਪਣੇ ਕੋਲੇ ਇਹ ਵਾਲਾ ਸੂਟ। ਇਹ ਆਪਾਂ ਰੈਡੀ ਕੀਤਾ ਹੈ ਖਾਦੀ ਕਾਟਨ ਦੇ ਉੱਪਰ, ਕੈਮਰਿਕ ਕਾਟਨ ਦੇ ਉੱਪਰ ਵੀ ਰੈਡੀ। ਨੈਕਸਟ ਆਪਾਂ ਇਹ ਵਾਲਾ ਸੂਟ ਰੈਡੀ ਕੀਤਾ ਹੈ ਮਹਿਰੂਨ ਸ਼ੇਡ ਦੇ ਉੱਪਰ। ਤੁਸੀਂ ਵੇਖ ਸਕਦੇ ਹੋ ਮਹਿਰੂਨ ਕਲਰ ਦੇ ਵਿੱਚ ਪੂਰੀ ਸ਼ਰਟ ਵਰਕਡ ਹੈ। ਇਹ ਆਪਾਂ ਆ ਗਿਆ ਬਾਟਮ ਦਾ ਕੱਪੜਾ, ਬਾਟਮ ਵੀ ਸਾਰੇ ਪੌਂਚੇ ਵੀ ਸਾਰੇ ਵਰਕ ਨੇ ਸਲਵਾਰ ਦੇ, ਬਾਟਮ ਦੇ ਆਪਣੀ ਦੇ। ਔਰ ਇੱਧਰ ਹੈਗਾ ਆਪਾਂ ਜੋ ਆਪਣਾ ਬਾਜੂ ਹੈ ਉਹ ਵੀ ਕੰਪਲੀਟਲੀ ਵਰਕਡ ਹੈ। ਤੁਸੀਂ ਵੇਖ ਸਕਦੇ ਹੋ ਬਾਜੂ ਵੀ ਵਰਕਡ ਹੈ, ਆਪਣੀ ਸ਼ਰਟ ਵੀ ਸਾਰੀ ਵਰਕਡ ਹੈ। ਇਹ ਆ ਗਿਆ ਆਪਣਾ ਰਿਓਨ ਦੇ ਉੱਪਰ। ਔਰ ਇਹ ਵਾਲਾ ਹੈਗਾ ਹੈ ਜੋ ਖਾਦੀ ਦੇ ਉੱਪਰ ਰੈਡੀ ਕੀਤਾ, ਕੈਮਰਿਕ ਕਾਟਨ ਦੇ ਉੱਪਰ ਵੀ ਆਪਾਂ ਰੈਡੀ ਕੀਤਾ ਹੈ। ਸਲਵਾਰ ਵੀ ਇਹਦੇ, ਬਾਟਮ ਵੀ ਇਹਦੀ ਆਪਾਂ ਰਿਓਨ ਦੇ ਉੱਪਰ ਹੀ ਰੈਡੀ ਕੀਤੀ ਹੈ। ਇਹ ਆ ਗਿਆ ਇਸ ਨਾਲ ਬਹੁਤ ਹੀ ਸੋਹਣਾ 2.5 ਮੀਟਰ ਦਾ ਟਾਈ ਡਾਈ ਦੇ ਵਿੱਚ ਦੁਪੱਟਾ, ਚਨੌਨ ਦਾ ਦੁਪੱਟਾ ਆ। ਟਾਈ ਡਾਈ ਆਪਾਂ ਕੀਤੀ ਹੈ, ਫੁੱਲ 2.5 ਮੀਟਰ ਦਾ ਦੁਪੱਟਾ ਆ। 5 ਮੀਟਰ ਦਾ ਸੂਟ ਹੈ ਕੰਪਲੀਟ। ਆਪਾਂ ਤੁਹਾਨੂੰ ਸੂਟ 5 ਮੀਟਰ ਦੀ ਕੱਟ ਦਿੰਨੇ ਆ ਔਰ ਜੋ ਦੁਪੱਟਾ ਹੈ ਉਹਦੀ ਵੀ ਆਪਾਂ 2.5 ਮੀਟਰ ਦੀ ਕੱਟ ਦਿੰਨੇ ਆ। ਇਹ ਸੂਟ ਆਰਡਰ ਕਰਨ ਲਈ ਤੁਸੀਂ ਸਾਡੇ ਮੈਂਸ਼ਨ ਨੰਬਰਸ ਤੇ ਕਾਲ ਕਰ ਸਕਦੇ ਹੋ। ਨੈਕਸਟ ਆਪਾਂ ਇੱਕ ਆਫਰ ਪਾਇਆ ਸੀ 650 ਦੇ ਸੂਟ ਦਾ, ਉਹ ਵੀ ਅਗਰ ਤੁਸੀਂ ਸੂਟ ਲੈਣਾ ਚਾਹੁੰਦੇ ਹੋ, ਇਹ 650 ਰੁਪਏ ਦਾ ਸੂਟ ਹੈ ਜੀ। ਇਹ ਵੇਖੋ, ਇਹ ਹੈਗਾ ਆਪਣਾ ਸਕਾਈ ਬਲੂ ਕਲਰ, ਬਹੁਤ ਹੀ ਪਿਆਰਾ ਆਰਟੀਕਲ। ਸਫਾਈ ਤੁਸੀਂ ਵੇਖ ਸਕਦੇ ਹੋ ਆਪਣੇ ਵਰਕ ਦੀ, ਐਮਬ੍ਰੋਇਡਰੀ ਮਸ਼ੀਨ ਨਾਲ ਵਰਕ ਹੈ ਸਾਰਾ। ਇਹ ਹੈਗਾ ਆਪਣਾ ਬਬਲ ਕਾਟਨ ਦੇ ਵਿੱਚ ਸਟੱਫ, ਬਬਲੀ ਬੰਟੀ ਕਹਿ ਦਿੰਦੇ ਆ ਇਹਨੂੰ ਆਪਾਂ। ਇਹਦੇ ਵਿੱਚ ਆਪਾਂ ਇੱਕ ਤਾਂ ਇਹ ਵਾਲਾ ਕਲਰ ਹੈ, ਇੱਕ ਹੈਗਾ ਆਪਣੇ ਕੋਲੇ ਲੈਮਨ ਕਲਰ, ਇਹ ਵੀ ਬਹੁਤ ਪਿਆਰਾ ਕਲਰ ਹੈ। ਦੁਪੱਟਾ ਆਪਣੇ ਕੋਲ ਘਰ ਵਿੱਚ ਹੁੰਦਾ ਹੀ ਆ, ਤੁਸੀਂ ਕੰਟਰਾਸਟ ਕਰ ਸਕਦੇ ਹੋ ਔਰ ਸੂਟ ਮੰਗਵਾ ਸਕਦੇ ਹੋ। ਅਗਰ ਦੁਪੱਟਾ ਨਹੀਂ ਹੈਗਾ ਤਾਂ ਆਪਾਂ ਵੀ ਤੁਹਾਨੂੰ ਇਹ ਸੂਟ ਦੁਪੱਟੇ ਨਾਲ ਪ੍ਰੋਵਾਈਡ ਕਰ ਦਿੰਦੇ ਆ। ਇਹਦੇ ਵਿੱਚ ਨੈਕਸਟ ਹੈਗਾ ਆਪਣੇ ਕੋਲ ਪਿਸਤਾ ਕਲਰ, ਤੁਸੀਂ ਵੇਖ ਸਕਦੇ ਹੋ। ਇਹਦੇ ਆਪਣੀ ਬਾਜੂ ਤੇ ਵੀ ਵਰਕ ਆਏਗਾ ਔਰ ਸੂਟ ਦੇ ਘੇਰੇ ਤੇ ਵੀ ਸਾਰੇ ਤੇ ਵਰਕ ਹੈ। ਨੀਚੇ ਆਪਾਂ ਕੱਟ ਵਰਕ ਵੀ ਹੈਗਾ ਆ, ਅਗਰ ਤੁਸੀਂ ਕਰਨਾ ਹੈ। ਅਗਰ ਤੁਸੀਂ ਇੱਦਾਂ ਹੀ ਫੋਲਡ ਕਰਨਾ ਤਾਂ ਤੁਸੀਂ ਇੱਦਾਂ ਵੀ ਫੋਲਡ ਕਰ ਸਕਦੇ ਹੋ। ਨੈਕਸਟ ਹੈਗਾ ਆਪਾਂ ਰੈਡੀ ਕੀਤਾ ਆ ਇਹ ਸ਼ਰਟ। ਇਹਨਾਂ ਨਾਲ ਆਪਣੇ ਆ ਵੇਖੋ, ਬਹੁਤ ਹੀ ਪਿਆਰਾ ਨੈਚੁਰਲ ਕਰੇਪ ਦੇ ਉੱਪਰ ਆਰਟੀਕਲ ਰੈਡੀ ਹੋਇਆ ਆ। ਇਹ ਵੇਖੋ, ਬਹੁਤ ਹੀ ਪਿਆਰਾ ਆਰਟੀਕਲ। ਇਹ ਸਾਰਾ ਆਪਾਂ ਜਰੀ ਦਾ ਵਰਕ ਕੀਤਾ ਆ, ਕੰਟਰਾਸਟ ਕੀਤਾ ਆ। ਇਹ ਆਪਾਂ ਨੈਚੁਰਲ ਕਰੇਪ ਦੇ ਉੱਪਰ ਰੈਡੀ ਕੀਤਾ ਆ। ਕੱਪੜਾ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਸ਼ਾਈਨਿੰਗ ਹੈ, ਸ਼ਾਈਨ ਹੈ ਕੱਪੜਾ, ਸ਼ਾਈਨਿੰਗ ਹੈ ਔਰ ਬਹੁਤ ਹੀ ਮੁਲਾਇਮ ਕੱਪੜਾ ਹੈ। ਐਮਬ੍ਰੋਇਡਰੀ ਦਾ ਵਰਕ ਹੋਇਆ, ਆਪਾਂ ਕੰਟਰਾਸਟ ਕੀਤਾ, ਪਰਪਲ ਕਲਰ ਦੇ ਵਿੱਚ ਕੰਟਰਾਸਟ ਕੀਤਾ ਹੈ। ਵੀ ਸ਼ੇਪ ਨੈਕ ਆਪਣਾ, ਵੀ ਸ਼ੇਪ ਦੀ ਨੈਕ ਹੈ। ਦੇਖੋ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਲੱਗਦਾ ਹੈ ਸੂਟ। ਔਰ ਇਹ ਆ ਗਈ ਆਪਣੀ ਬਾਜੂ, ਬਾਜੂ ਤੇ ਇਸ ਤਰ੍ਹਾਂ ਦਾ ਕੱਟ ਹੋ ਜਾਏਗਾ ਔਰ ਰੈਡੀ ਹੋ ਜਾਏਗਾ ਇਹ ਵਾਲਾ ਸੂਟ। ਇਹਦੇ ਨਾਲ ਆਪਾਂ ਬਾਟਮ ਜੋ ਕੀਤੀ ਹੈ, ਕੰਟਰਾਸਟ ਕੀਤੀ ਹੈ ਪਰਪਲ ਕਲਰ ਦੇ ਵਿੱਚ, ਜਿੱਦਾਂ ਦੇ ਇਹਦੇ ਵਿੱਚ ਫਲਾਵਰਸ ਪਾਏ ਹੋਏ ਹੈ। ਅਗਰ ਤੁਸੀਂ ਕੋਈ ਹੋਰ ਕਲਰ ਦਾ ਕੰਟਰਾਸਟ ਕਰਵਾਉਣਾ ਸੇਮ ਡਿਜ਼ਾਈਨ ਦੇ ਵਿੱਚ, ਉਹ ਵੀ ਹੋ ਜਾਏਗਾ ਰੈਡੀ। ਇਹ ਵੀ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਸੋਹਣਾ ਆਰਟੀਕਲ ਰੈਡੀ ਹੋਇਆ। ਇਹਦੇ ਵਿੱਚ ਆਪਾਂ ਇੱਕ, ਇਹਦਾ ਜਰੀ ਦਾ ਵਰਕ ਆ ਗਿਆ, ਇਹਦੇ ਵਿੱਚ ਆਪਾਂ ਇੱਕ ਸਿੰਪਲ ਵਾਈਟ ਕਲਰ ਦਾ ਕੰਟਰਾਸਟ ਵੀ ਕੀਤਾ ਆ। ਦੇਖ ਸਕਦੇ ਹੋ, ਇਹ ਆ ਗਿਆ ਆਪਣਾ ਵਾਈਟ ਕਲਰ ਦੇ ਵਿੱਚ। ਸਟੱਫ ਆਪਣਾ ਪੂਰਾ ਪਿਓਰ ਹੈ, ਨੈਚੁਰਲ ਕਰੇਪ ਦੇ ਵਿੱਚ ਹੈ। ਇਸ ਨਾਲ ਦੁਪੱਟਾ ਜੋ ਵੀ ਤੁਸੀਂ ਚਾਹੁੰਦੇ ਹੋ ਉਹ ਵਾਲਾ ਲਗਵਾ ਸਕਦੇ ਹੋ, ਚਨੂਨ ਵੀ ਲਗਵਾ ਸਕਦੇ ਹੋ, ਪਿਓਰ ਵੀ ਲਗਾ ਸਕਦੇ ਹੋ। ਨੈਕਸਟ ਆਪਾਂ ਉਹ ਵਾਲੇ ਜੋ ਡਿਜ਼ਾਈਨ ਸੀ ਉਹਦੇ ਵਿੱਚ ਹੀ ਆਪਾਂ ਰੈਡੀ ਕੀਤਾ ਹੈ ਇਹ ਵਾਲਾ ਸੂਟ, ਬਟ ਇਹ ਕਾਟਨ ਦੇ ਵਿੱਚ ਹੈ, because ਗਰਮੀਆਂ ਦਾ ਸੀਜ਼ਨ ਹੈ ਔਰ ਆਪਾਂ ਕਾਟਨ ਦਾ ਹੀ ਮੋਸਟਲੀ ਪ੍ਰੈਫਰ ਕਰਦੇ ਹਾਂ ਵੀਅਰ ਕਰਨਾ। ਇਹ ਵੇਖੋ, ਉੱਦਾਂ ਦਾ ਹੀ ਬਿਲਕੁਲ ਡਿਜ਼ਾਈਨ ਰੈਡੀ ਕੀਤਾ ਹੈ, ਯੈਲੋ ਦੇ ਨਾਲ ਕੰਟਰਾਸਟ ਕੀਤਾ ਹੈ ਆਪਾਂ। ਵੀ ਸ਼ੇਪ ਨੈਕ ਆਪਣਾ ਗਲਾ ਆਏਗਾ ਔਰ ਜੋ ਬਾਜੂ ਆਏਗੀ ਉਹ ਵੀ ਇਦਾਂ ਹੀ ਆਪਾਂ ਰੈਡੀ ਕੀਤੀ ਹੈ, ਜਿੱਦਾਂ ਤੁਹਾਨੂੰ ਮੈਂ ਪੁਰਾਣੇ ਸੂਟ ਦੇ ਵਿੱਚ ਦਿਖਾਇਆ ਸੀ। ਇਹ ਆ ਗਈ ਇਹਦੇ ਨਾਲ ਆਪਣੀ ਬਾਜੂ, ਪਿਓਰ ਕਾਟਨ ਦਾ ਸਟੱਫ ਹੈ ਔਰ ਆਪਣੀ ਬਾਟਮ ਤੇ ਵੀ ਸਾਰੀ ਤੇ ਵਰਕ ਕੀਤਾ ਹੋਇਆ। ਇਹਦੇ ਨਾਲ ਆਪਾਂ ਰੈਡੀ ਕੀਤਾ ਆ ਸੁਪਰ ਨੈਟ ਦੇ ਵਿੱਚ ਕੋਟਾ ਡੋਰੀਆ ਦੁਪੱਟਾ। ਇਹ ਵੇਖੋ, ਇਹ ਵੀ ਆਪਾਂ ਡਬਲ ਡਾਈ ਦੇ ਵਿੱਚ ਰੈਡੀ ਕੀਤਾ ਆ।
ਬਹੁਤ ਹੀ ਪਿਆਰਾ ਲੱਗਦਾ ਹੈ ਲੈਤਾ ਹੋਇਆ ਇਹ ਵਾਲਾ ਦੁਪੱਟਾ, ਤੁਸੀਂ ਵੇਖ ਸਕਦੇ ਹੋ। ਔਰ ਕਈ ਫੀਮੇਲਸ ਦਾ ਕੁਐਸਚਨ ਹੁੰਦਾ, ਕਈ ਕਸਟਮਰਸ ਦਾ ਕੁਐਸਚਨ ਹੁੰਦਾ ਕਿ ਜੋ ਇਹ ਵਾਲਾ ਦੁਪੱਟਾ ਹੈ ਕਿ ਇਹ ਗਰਮੀ ਦੇ ਵਿੱਚ ਸੈੱਟ ਰਹਿੰਦਾ? ਗਰਮੀ ਦੇ ਵਿੱਚ ਬਹੁਤ ਹੀ ਸੋਹਣਾ ਲੱਗਦਾ ਇਹ ਦੁਪੱਟਾ ਵੀਅਰ ਕੀਤਾ ਹੋਇਆ। ਔਰ ਅਗਰ ਆਪਾਂ ਨੂੰ ਇੱਦਾਂ ਹੈ ਕਿ ਆਪਾਂ ਇਹ ਵੇਖੋ, ਇੱਦਾਂ ਆਪਾਂ ਇਸ ਨੂੰ ਕੈਰੀ ਕਰ ਸਕਦੇ ਹਾਂ। ਬਹੁਤ ਹੀ ਪਿਆਰਾ ਲੱਗਦਾ ਹੈ ਕੈਰੀ ਕੀਤਾ ਹੋਇਆ ਸੂਟ। ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਸੋਹਣਾ ਕੰਟਰਾਸਟ ਹੋਇਆ, ਬਹੁਤ ਹੀ ਪਿਆਰਾ ਲੱਗਦਾ ਆ। ਅਗਰ ਤੁਸੀਂ ਇਹ ਸੂਟ ਆਰਡਰ ਕਰਨਾ ਆ ਤਾਂ ਪਲੀਜ਼ ਮੈਂਸ਼ਨ ਨੰਬਰਸ ਤੇ ਕਾਲ ਕਰੋ ਔਰ ਇਹ ਸੂਟ ਆਰਡਰ ਕਰੋ ਆਪਣਾ, ਜਲਦੀ ਤੋਂ ਜਲਦੀ ਆਰਡਰ ਕਰੋ। ਔਰ ਆਪਾਂ ਨੈਕਸਟ ਮੈਂ ਤੁਹਾਨੂੰ ਦਿਖਾਨੀ ਆ ਐਸਕੇ ਦੀ ਮੈਗ ਦੇ ਉੱਪਰ ਰੈਡੀ ਕੀਤਾ ਆਪਾਂ ਸੂਟ ਇਹ ਵਾਲਾ। ਬਹੁਤ ਹੀ ਪਿਆਰਾ ਡਿਜ਼ਾਈਨ। ਫਰੰਟ ਆ ਗਈ ਆਪਣੀ, ਫਰੰਟ ਦਾ ਗਲਾ ਆ ਗਿਆ ਔਰ ਇਹ ਆਪਣੀ ਕੰਪਲੀਟਲੀ ਸਾਰੀ ਫਰੰਟ ਹੈ। ਲੈਮਨ ਕਲਰ ਦੇ ਵਿੱਚ ਰੈਡੀ ਕੀਤਾ ਹੈ ਇਹ ਸੂਟ ਆਪਣਾ। ਜੋ ਇਹਦੇ ਨਾਲ ਬਾਜੂ ਵੀ ਰੈਡੀ ਕੀਤੀ ਹੈ ਸਾਰੀ। ਇਹ ਆਪਣਾ ਇੰਨਾ ਇੰਨਾ ਕੁ ਬਾਜੂ ਤੇ ਵਰਕ ਆ ਗਿਆ, ਤੁਸੀਂ ਵੇਖ ਸਕਦੇ ਹੋ। ਐਸਕੇ ਦੀ ਮੈਕ ਦੇ ਵਿੱਚ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਹੈਗਾ ਆ ਕੱਪੜਾ, ਬਹੁਤ ਹੀ ਮੁਲਾਇਮ ਹੈ, ਗਰਮੀਆਂ ਦੇ ਵਿੱਚ ਆਰਾਮ ਨਾਲ ਪਾ ਸਕਦੇ ਹਾਂ। ਲਾਈਨਿੰਗ ਦੀ ਬਿਲਕੁਲ ਜ਼ਰੂਰਤ ਨਹੀਂ ਹੈ ਇਹ ਵਾਲੇ ਸੂਟ ਦੇ ਉੱਪਰ। ਨੈਕਸਟ ਹੈਗਾ ਆਪਣਾ ਇਹ ਵਾਲਾ ਆਰਟੀਕਲ ਕ੍ਰਸ਼ ਕਾਟਨ ਦੇ ਉੱਪਰ ਰੈਡੀ ਕੀਤਾ ਹੈ। ਬਹੁਤ ਹੀ ਪਿਆਰਾ ਕਲਰ, ਨਿਊਡ ਜਿਹੀ ਸ਼ੇਡ ਦੇ ਵਿੱਚ ਹੈ ਕਲਰ। ਕ੍ਰਸ਼ ਕਾਟਨ ਦੇ ਉੱਪਰ ਇਹ ਵੀ ਆਪਣਾ ਬਹੁਤ ਹੀ ਪਿਆਰਾ ਕੱਪੜਾ ਆ। ਗਰਮੀਆਂ ਦੇ ਵਿੱਚ ਬਹੁਤ ਈਜ਼ੀਲੀ ਇਹਨੂੰ ਆਪਾਂ ਵੀਅਰ ਕਰ ਸਕਦੇ ਹਾਂ। ਲਾਈਨਿੰਗ ਦੀ ਜ਼ਰੂਰਤ ਬਿਲਕੁਲ ਵੀ ਨਹੀਂ ਹੈ। ਇੱਦਾਂ ਆਪਣਾ ਕੰਪਲੀਟ ਸੂਟ ਆ, ਘੇਰੇ ਤੇ ਸਾਰੇ ਤੇ ਵਰਕ ਹੈ ਔਰ ਇੱਧਰ ਹੈਗੀ ਆਪਣੀ ਬਾਜੂ ਦਾ ਵਰਕ। ਇਹ ਸਾਰੀ ਇਦਾਂ ਕੰਪਲੀਟ ਬਾਜੂ ਰੈਡੀ ਹੋਈ ਹੈ। ਸਟੱਫ ਤੁਸੀਂ ਵੇਖ ਸਕਦੇ ਹੋ, ਕਾਟਨ ਦਾ ਸਟੱਫ ਹੈ। ਨੈਕਸਟ ਆਪਾਂ ਜੋ ਮੈਂ ਤੁਹਾਨੂੰ ਪੈਚ ਵਰਕ ਦੇ ਉੱਪਰ ਸੂਟ ਦਿਖਾਏ ਸੀ, ਉਹਦੇ ਵਿੱਚ ਆਪਣੇ ਕੋਲੇ ਇਸ ਤਰ੍ਹਾਂ ਦੇ ਮੈਚਿੰਗ ਕੰਟਰਾਸਟ ਦੇ ਵਿੱਚ ਵੀ ਸੂਟ ਹੈਗੇ ਆ। ਇਹ ਵੇਖੋ, ਇਸ ਤਰ੍ਹਾਂ ਦਾ ਆਪਾਂ ਰੈਡੀ ਕੀਤਾ, ਬਟ ਇਹਦੇ ਨੀਚੇ ਆਪਾਂ ਵਾਈਟ ਕਲਰ ਦਾ ਪੈਚ ਲਗਾਇਆ ਹੈ। ਇਸ ਤਰ੍ਹਾਂ ਦੀ ਹੀ ਸਲਵਾਰ ਹੋਏਗੀ। ਕੰਪਲੀਟ ਆਪਾਂ ਤੁਹਾਨੂੰ 5 ਮੀਟਰ ਸੂਟ ਦਵਾਂਗੇ। ਇੱਧਰ ਆ ਗਈ ਇਸਦੀ ਬਾਜੂ, ਤੁਸੀਂ ਵੇਖ ਸਕਦੇ ਹੋ। ਹੈਗਾ ਆਪਣੇ ਕੋਲੇ ਇਹ ਵਾਲਾ ਕੰਟਰਾਸਟ ਦੇ ਵਿੱਚ। ਇਸ ਦੇ ਵਿੱਚ ਆਪਾਂ ਪਹਿਲਾਂ ਵੀ ਕਾਫੀ ਆਰਟੀਕਲ ਰੈਡੀ ਕੀਤੇ ਸੀ, ਉਹ ਸਾਰੇ ਸੇਲ ਹੋ ਗਏ। ਇਸ ਦੀ ਕਾਫੀ ਡਿਮਾਂਡ ਸੀ, ਇਸ ਵਜ੍ਹਾ ਤੋਂ ਆਪਾਂ ਇਹ ਸੈਕਿੰਡ ਟਾਈਮ ਰੈਡੀ ਕੀਤਾ ਹੈ। ਇੱਦਾਂ ਸਾਰਾ ਹੀ ਆਪਣਾ ਫਰੰਟ ਤੇ ਵਰਕ ਆਏਗਾ। ਇੱਧਰ ਆ ਗਈ ਆਪਣੀ ਬਾਜੂ ਦਾ ਇਸ ਤਰ੍ਹਾਂ ਦਾ ਵਰਕ ਆਏਗਾ, ਨਾਲ ਆਏਗੀ ਇਸ ਦੀ ਪੂਰੀ ਫੁੱਲ ਲੈਂਥ ਦੀ ਸਲਵਾਰ। ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਪਿਆਰਾ ਸੂਟ। ਏਕੇ ਟੈਕਸ ਦੀ ਸਲਵਾਰ ਹੈ, ਕੱਪੜਾ ਬਹੁਤ ਹੀ ਮੁਲਾਇਮ ਹੈ। ਵੇਖੋ, ਮੁਲਾਇਮ ਕੱਪੜਾ ਔਰ ਆਪਣਾ ਜੋ ਸ਼ਰਟ ਦਾ ਕੱਪੜਾ ਹੈ। ਨੈਕਸਟ ਆਪਾਂ ਰੈਡੀ ਕੀਤਾ ਹੈ ਇਹ ਵਾਲਾ ਆਰਟੀਕਲ। ਬਹੁਤ ਹੀ ਪਿਆਰਾ ਸੂਟ ਰੈਡੀ ਹੋਇਆ ਇਹ ਵਾਲਾ ਵੀ। ਇਹ ਸਾਰਾ ਆਪਣਾ ਫਰੰਟ ਦਾ ਵਰਕ ਆ ਗਿਆ। ਕੈਮਰਿਕ ਕਾਟਨ ਦਾ ਸੂਟ ਹੈ, ਗਰਮੀਆਂ ਦੇ ਵਿੱਚ ਬਹੁਤ ਹੀ ਪਿਆਰਾ ਲੱਗਦਾ ਹੈ ਵੀਅਰ ਕੀਤਾ ਹੋਇਆ। ਕਲਰ ਵੀ ਬਹੁਤ ਸੋਹਣਾ ਹੈ। ਕੰਟਰਾਸਟ ਤੁਸੀਂ ਦੁਪੱਟਾ ਕਿਸੇ ਵੀ ਤਰ੍ਹਾਂ ਦਾ ਕਰਵਾ ਸਕਦੇ ਹੋ, ਜਿਸ ਤਰ੍ਹਾਂ ਦਾ ਵੀ ਤੁਸੀਂ ਚਾਹੁੰਦੇ ਹੋ, ਆਪਾਂ ਤੁਹਾਨੂੰ ਉਸੇ ਤਰ੍ਹਾਂ ਦਾ ਕਸਟਮਾਈਜ਼ ਕਰਕੇ ਦੇ ਦੇਣਾ ਹੈ। ਨੈਕਸਟ ਆ ਗਿਆ ਆਪਣੇ ਕੋਲ ਇਹ ਵਾਲਾ ਸੂਟ। ਇਹ ਵੀ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਪਿਆਰਾ ਸੂਟ ਹੈ।
ਬਹੁਤ ਹੀ ਪਿਆਰਾ ਕੱਪੜਾ ਗਰਮੀਆਂ ਦੇ ਵਿੱਚ ਵੀਅਰ ਕਰਨ ਲਈ। ਆਹ ਵੇਖੋ। ਕੰਪਲੀਟ ਸੂਟ, 5 ਮੀਟਰ ਦਾ ਤੁਹਾਨੂੰ ਸੂਟ ਮਿਲੇਗਾ ਕੰਪਲੀਟ। ਬਹੁਤ ਹੀ ਪਿਆਰਾ ਲੱਗਦਾ, ਲਾਈਨਸ ਦੇ ਵਿੱਚ ਬਹੁਤ ਸੋਹਣਾ ਸੂਟ ਲੱਗਦਾ ਵੀਅਰ ਕੀਤਾ ਹੋਇਆ। ਤੁਸੀਂ ਵੇਖ ਸਕਦੇ ਹੋ, ਬਹੁਤ ਪਿਆਰਾ ਲੱਗ ਰਿਹਾ ਹੈ। ਔਰ ਇਸੇ ਤਰ੍ਹਾਂ ਆਪਾਂ ਇਸ ਦੇ ਨਾਲ ਇਹਦੀ ਬਾਜੂ ਰੈਡੀ ਕੀਤੀ ਹੈ। ਤੇ ਤੁਹਾਨੂੰ ਪੁਰਾਣਾ ਡਿਜ਼ਾਈਨ ਦਿਖਾਇਆ ਸੀ, ਉਹਦੇ ਵਿੱਚ ਆਪਣੇ ਕੋਲ ਇਹ ਵਾਲਾ ਸੂਟ ਵੀ ਹੈਗਾ ਹੈ ਅਵੇਲੇਬਲ, ਇਹ ਵਾਲੇ ਕਲਰ ਦੇ ਵਿੱਚ। ਤੁਸੀਂ ਇਹ ਵੀ ਆਰਡਰ ਕਰ ਸਕਦੇ ਹੋ। ਨੈਕਸਟ ਆਪਾਂ ਗਰਮੀਆਂ ਦੇ ਵਿੱਚ ਰੈਡੀ ਕੀਤਾ ਪਾਰਟੀ ਵੀਅਰ ਸੂਟ ਕਾਟਨ ਦੇ ਸਟੱਫ ਦੇ ਉੱਪਰ, ਕਿਉਂਕਿ ਆਪਾਂ ਤੋਂ ਨੈਚੁਰਲ ਕਰੇਪ ਨਹੀਂ ਆਪਾਂ ਡਾਲ ਸਕਦੇ ਜਾਂ ਫਿਰ ਸਿਲਕ ਵਗੈਰਾ ਦਾ ਸਟੱਫ ਆਪਾਂ ਨਹੀਂ ਪਾ ਸਕਦੇ ਗਰਮੀਆਂ ਦੇ ਵਿੱਚ, ਇਸ ਲਈ ਆਪਾਂ ਕਾਟਨ ਦੇ ਉੱਪਰ ਰੈਡੀ ਕੀਤਾ ਆ। ਇਹ ਵੇਖੋ, ਸਾਰੀ ਜਰੀ ਦੇ ਵਿੱਚ ਐਮਬ੍ਰੋਇਡਰੀ ਹੋਈ ਹੈ। ਤੁਸੀਂ ਇਹ ਵਾਲੇ ਸੂਟ ਦੀ ਫੁੱਲ ਅਗਰ ਮਾਡਲ ਪਿਕ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰੋ, faujipunjabisuitboutique। ਤੁਸੀਂ ਸਰਚ ਬਾਰ ਵਿੱਚ ਜਾ ਕੇ ਤੁਸੀਂ ਰਾਈਟ ਕਰੋ, ਤੁਹਾਨੂੰ ਆਪਣੀ ਆਈਡੀ ਮਿਲ ਜਾਏਗੀ। 30,000 ਪਲੱਸ ਫੋਲੋਅਰਸ ਹੈ, ਤੁਸੀਂ ਜਾ ਕੇ ਫੋਲੋ ਕਰੋ। ਡੇਲੀ ਰੀਲਸ ਦੀ ਅਪਡੇਟ ਲਈ, ਨਏ ਨਏ ਸੂਟਾਂ ਦੀ ਅਪਡੇਟ ਲਈ ਸਾਡੇ ਇੰਸਟਾਗ੍ਰਾਮ ਪੇਜ ਨੂੰ ਜ਼ਰੂਰ ਫੋਲੋ ਕਰੋ। ਮੈਂ ਤੁਹਾਨੂੰ ਨੀਚੇ ਲਿੰਕ ਵੀ ਮੈਂਸ਼ਨ ਕਰ ਦਾਂਗੀ ਔਰ ਤੁਹਾਨੂੰ ਨੇਮ ਵੀ ਸ਼ੋ ਹੋ ਰਿਹਾ ਹੋਏਗਾ। ਤੁਸੀਂ ਜਾ ਕੇ ਉੱਥੋਂ ਲਿੰਕ ਤੇ ਕਲਿੱਕ ਕਰਕੇ ਤੁਸੀਂ ਇੰਸਟਾਗ੍ਰਾਮ ਨੂੰ ਫੋਲੋ ਕਰ ਸਕਦੇ ਹੋ। ਨੈਕਸਟ ਇਹ ਵਾਲਾ ਆਪਾਂ ਸੂਟ ਦੀ ਬਾਟਮ ਰੈਡੀ ਕੀਤੀ ਹੈ, ਬਾਟਮ ਤੇ ਵਰਕ ਹੈ ਔਰ ਇਸ ਦੇ ਬਾਜੂ ਤੇ। ਇਹ ਸੂਟ ਦੀ ਬਾਜੂ ਆ ਗਈ, ਇਹ ਵਾਲੀ ਸੂਟ ਦੀ ਬੈਕ ਆ ਗਈ, ਜਰੀ ਦਾ ਵਰਕ ਹੈ। ਬਾਕੀ ਤੁਸੀਂ ਅਗਰ ਇਹ ਸੂਟ ਦੇ ਨੀਚੇ ਲਾਈਨਿੰਗ ਲਗਾਉਣੀ ਹੈ ਤਾਂ ਤੁਸੀਂ ਲਗਾ ਸਕਦੇ ਹੋ, because ਜਰੀ ਦਾ ਵਰਕ ਹੈ, ਮੇਬੀ ਥੋੜਾ ਰੈਸ਼ਿਜ਼ ਵਗੈਰਾ ਡਾਲ ਸਕਦਾ ਜਰੀ ਦਾ ਵਰਕ, ਬਟ ਅਗਰ ਨਹੀਂ ਲਗਾਣੀ ਤਾਂ ਐਜ਼ your wish, but ਤੁਸੀਂ ਲਗਵਾ ਵੀ ਸਕਦੇ ਹੋ, ਨਹੀਂ ਵੀ ਲਗਾ ਸਕਦੇ। ਵੈਸੇ ਤਾਂ ਇਹ ਕਾਟਨ ਦਾ ਸੂਟ ਹੈ, ਇੱਦਾਂ ਕੋਈ ਜ਼ਿਆਦਾ ਜ਼ਰੂਰਤ ਨਹੀਂ ਹੈ। ਨੈਕਸਟ ਮੈਂ ਤੁਹਾਨੂੰ ਇਹ ਵਾਲਾ ਸੂਟ ਤਾਂ ਤੁਹਾਨੂੰ ਦਿਖਾਈ ਦਿੱਤਾ ਔਰ ਇਹ ਵਾਲਾ ਆਪਾਂ ਰੈਡੀ ਕੀਤਾ ਆ ਇਸ ਤਰ੍ਹਾਂ ਦੇ। ਇਸ ਦੇ ਅੱਗੇ ਵਾਲੇ ਘੇਰੇ ਤੇ ਵੀ ਵਰਕ ਹੈ, ਪਿੱਛੇ ਵੀ ਇਹਦੇ ਘੇਰੇ ਤੇ ਵਰਕ ਹੈ, ਸਾਰਾ ਕੱਟ ਵਰਕ ਹੋ ਜਾਏਗਾ। ਇਹ ਆਪਾਂ ਬਸ ਥੋੜਾ ਕੱਟ ਵਰਕ ਕਰਵਾਉਣਾ ਹੈ ਇਹ ਸੂਟ ਦਾ। ਇਹਦੇ ਨਾਲ ਆਪਣੇ ਦੁਪੱਟਾ ਹੋਇਆ ਜੋ ਰੈਡੀ, ਟਾਈ ਡਾਈ ਦੇ ਵਿੱਚ ਦੁਪੱਟਾ ਰੈਡੀ ਕੀਤਾ ਆ। ਵੇਖੋ, ਬਹੁਤ ਸੋਹਣਾ ਕੱਪੜਾ ਆ, ਬਬਲ ਕਾਟਨ ਦੇ ਉੱਪਰ ਹੈ ਇਹ ਸਟੱਫ ਸਾਰਾ, ਬਬਲ ਕਾਟਨ ਦੇ ਉੱਪਰ ਹੈ। ਫਰੰਟ ਵੀ ਵਰਕ ਹੈ, ਫਰੰਟ ਤੇ ਵੀ ਸਾਰੇ ਤੇ ਵਰਕ ਹੈ, ਬਾਟਮ ਤੇ ਵੀ, ਪੌਂਚਿਆਂ ਤੇ ਵੀ ਵਰਕ ਹੈ ਔਰ ਆਪਣਾ ਬਾਜੂ ਤੇ ਵੀ ਵਰਕ। ਇਹ ਵਾਲਾ ਤੁਸੀਂ ਵੇਖ ਸਕਦੇ ਹੋ, ਆਪਾਂ ਪਿਸਤਾ ਕਲਰ ਦੇ ਉੱਪਰ ਰੈਡੀ ਕੀਤਾ ਹੈ। ਤੁਸੀਂ ਬੇਬੀ ਪਿੰਕ ਕਲਰ ਦੇ ਉੱਪਰ ਵੀ ਰੈਡੀ ਕਰਵਾ ਸਕਦੇ ਹੋ, ਸਕਾਈ ਬਲੂ ਕਲਰ ਦੇ ਉੱਪਰ ਵੀ ਰੈਡੀ ਕਰਵਾ ਸਕਦੇ ਹੋ, ਲੈਮਨ ਕਲਰ ਦੇ ਉੱਪਰ ਵੀ ਰੈਡੀ ਕਰਵਾ ਸਕਦੇ ਹੋ। ਇਹ ਆ ਗਿਆ ਇਸ ਨਾਲ ਆਪਣਾ ਦੁਪੱਟਾ, ਟਾਈ ਡਾਈ ਦੇ ਵਿੱਚ ਸੁਪਰ ਨੈਟ ਦਾ ਦੁਪੱਟਾ ਆ। ਬਹੁਤ ਹੀ ਪਿਆਰਾ ਲੱਗਦਾ ਹੈ ਜਦੋਂ ਆਪਾਂ ਇਸ ਨੂੰ ਲੈਂਦੇ ਹਾਂ, ਬਹੁਤ ਸੋਹਣਾ, ਬਹੁਤ ਸੋਹਣਾ ਕੰਟਰਾਸਟ ਬਣਦਾ ਆ। ਤੁਸੀਂ ਜਲਦੀ ਜਲਦੀ ਇਹ ਵਾਲਾ ਸੂਟ ਆਰਡਰ ਕਰੋ, ਬਹੁਤ ਹੀ ਇਸ ਦੀ ਡਿਮਾਂਡ ਆ ਚੁੱਕੀ ਹੈ ਆਪਾਂ ਨੂੰ। ਨੈਕਸਟ ਹੈ ਇਹ ਵਾਲਾ ਕਲਰ, ਬਰਾਊਨ ਕਲਰ ਦਾ ਸਾਰਾ ਇਹਦਾ ਸੂਟ ਦਾ ਕਲਰ ਹੈ ਬਰਾਊਨ। ਔਰ ਇਹ ਆਪਣਾ ਆ ਗਿਆ ਫਰੰਟ ਵਰਕ। ਫਰੰਟ ਇਸ ਤਰ੍ਹਾਂ ਆਪਾਂ ਰੈਡੀ ਕੀਤੀ ਹੈ। ਇਹ ਇਸ ਦਾ ਬਾਜੂ ਦਾ ਵਰਕ ਆ ਗਿਆ ਔਰ ਇਸ ਦੇ ਆਪਾਂ ਪੌਂਚੇ ਵੀ ਵਰਕ ਕੀਤੀ ਹੈ। ਇਹ ਆਪਣਾ ਬਾਜੂ ਦਾ ਵਰਕ ਆ ਗਿਆ। ਬਹੁਤ ਸੋਹਣਾ ਐਸਕੇ ਦੇ ਉੱਪਰ ਸਟੱਫ ਹੈ, ਦੇਖ ਸਕਦੇ ਹੋ ਤੁਸੀਂ। ਸਟੱਫ ਬਹੁਤ ਸੋਹਣਾ ਪ੍ਰਿੰਟ ਹੈ ਸਟੱਫ ਦੇ ਉੱਪਰ ਔਰ ਬਹੁਤ ਹੀ ਪਿਆਰਾ, ਬਹੁਤ ਹੀ ਮੁਲਾਇਮ ਸਟੱਫ ਹੈ। ਬਰਾਊਨ ਕਲਰ ਤੇ ਇਹਦੇ ਵਿੱਚ ਮੈਂ ਤੁਹਾਨੂੰ ਦਿਖਾਈ ਦਿੱਤਾ। ਨੈਕਸਟ ਹੈਗਾ ਇਹਦੇ ਵਿੱਚ ਵਾਈਨ ਕਲਰ। ਵਾਈਨ ਕਲਰ ਦੇ ਉੱਪਰ ਵੀ ਰੈਡੀ ਕੀਤਾ, ਮਸਟਰਡ ਕਲਰ ਦੇ ਉੱਪਰ ਵੀ ਰੈਡੀ ਕੀਤਾ। ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਪਿਆਰਾ ਸੂਟ ਰੈਡੀ ਹੋਇਆ ਹੈ। ਇਹਦੇ ਨਾਲ ਤੁਸੀਂ ਦੁਪੱਟਾ ਕਿਸੇ ਤਰ੍ਹਾਂ ਦਾ ਵੀ ਕਸਟਮਾਈਜ਼ ਕਰਵਾ ਸਕਦੇ ਹੋ। ਨੈਕਸਟ ਹੋਏਗਾ ਆਪਣਾ ਇਹ ਵਾਲਾ ਸੂਟ। ਇਹ ਵੀ ਆਪਾਂ ਰੈਡੀ ਕੀਤਾ ਐਸਕੇ ਮੈਕ ਦੇ ਉੱਪਰ, ਪ੍ਰੀਮੀਅਮ ਕਾਟਨ ਦੇ ਵਿੱਚ। ਤੁਸੀਂ ਵੇਖ ਸਕਦੇ ਹੋ, ਸਾਰਾ ਗਲੇ ਦਾ ਵਰਕ ਆ ਗਿਆ। ਇੱਦਾਂ ਆਪਣਾ ਸੂਟ ਰੈਡੀ ਹੋਇਆ, ਬਹੁਤ ਹੀ ਪਿਆਰਾ, ਬਹੁਤ ਪਿਆਰਾ ਲੱਗ ਰਿਹਾ ਸੂਟ। ਇੱਦਾਂ ਸਾਰੇ ਫਰੰਟ ਤੇ ਵਰਕ ਆ ਗਿਆ, ਬਾਜੂ ਤੇ ਵਰਕ ਆ ਗਿਆ, ਤੁਸੀਂ ਵੇਖ ਸਕਦੇ ਹੋ। ਮੋਰ ਪੰਖੀ ਟਾਈਪ ਕਲਰ ਦੇ ਉੱਪਰ ਇਹ ਆਪਾਂ ਰੈਡੀ ਕੀਤਾ ਹੈ ਸੂਟ। ਬਹੁਤ ਹੀ ਕਲਰ ਇਹਦੇ ਉੱਪਰ ਖਿਲ ਰਿਹਾ, ਪਿਆਰੀ ਲੱਗ ਰਿਹਾ। ਇਹਦੇ ਵਿੱਚ ਆਪਾਂ ਬਬਲ ਕਾਟਨ ਸਟੱਫ ਤੇ ਵੀ ਰੈਡੀ ਕੀਤਾ ਆ, ਸਕਾਈ ਬਲੂ ਕਲਰ ਦੇ ਵਿੱਚ, ਔਰ ਐਸਕੇ ਦੀ ਮੈਕ ਦੇ ਉੱਪਰ ਮਸਟਰਡ ਕਲਰ ਦੇ ਵਿੱਚ। ਇਹ ਵੀ ਐਸਕੇ ਦੀ ਮੈਕ ਦੇ ਉੱਪਰ ਕੋਪਰ ਕਲਰ ਦੇ ਵਿੱਚ, ਇਹ ਬਬਲ ਕਾਟਨ ਦੇ ਵਿੱਚ ਸਕਾਈ ਬਲੂ ਕਲਰ ਦੇ ਵਿੱਚ। ਬਾਕੀ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ thank you, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਸਾਰੀ ਵੀਡੀਓ ਦੇਖੀ। ਔਰ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਸਕਦੇ ਹੋ, ਫੇਸਬੁੱਕ ਤੇ ਵੀ ਫੋਲੋ ਕਰ ਸਕਦੇ ਹੋ। ਮੈਂ ਤੁਹਾਨੂੰ ਇੰਸਟਾਗ੍ਰਾਮ ਆਈਡੀ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੀ। ਤੁਸੀਂ ਉਹ ਲਿੰਕ ਤੇ ਕਲਿੱਕ ਕਰਕੇ ਸਾਡੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰੋ। ਡੇਲੀ ਟੂ ਡੇਲੀ ਆਪਾਂ ਰੀਲ ਅਪਡੇਟ ਕਰਦੇ ਹਾਂ ਸੂਟਾਂ ਦੀ, ਜੋ ਆਪਾਂ ਡਿਜ਼ਾਈਨਸ ਨਿਊ ਰੈਡੀ ਕੀਤੇ ਹੈ, ਡੇਲੀ ਆਪਾਂ ਪੋਸਟ ਕਰਦੇ ਹਾਂ। ਤੁਸੀਂ ਉੱਥੇ ਜਾ ਕੇ ਡੇਲੀ ਡਿਜ਼ਾਈਨਸ ਵੇਖ ਸਕਦੇ ਹੋ। ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਗਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ। ਅਗਰ ਤੁਸੀਂ ਸਬਸਕ੍ਰਾਈਬ ਕੀਤਾ ਹੈ, then like ਕਰਨਾ ਨਾ ਭੁੱਲਿਓ, ਸ਼ੇਅਰ ਕਰਿਓ ਔਰ ਅਗਰ ਸਬਸਕ੍ਰਾਈਬ ਦੇ ਨਾਲ ਨਾਲ ਬੈਲ ਆਈਕਨ ਵੀ ਜ਼ਰੂਰ ਦਬਾ ਦਿਓ। ਜਦੋਂ ਵੀ ਆਪਾਂ ਨਿਊ ਵੀਡੀਓ ਅਪਲੋਡ ਕਰਾਂਗੇ ਤਾਂ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ thank you so much.